ਅੱਜ ਤਾਂ ਦੇਖੋ, ਸਭ ਤੋਂ ਘਿਨਾਉਣੀ ਗੱਲ ਮੈਂ ਹੁਣ ਦੇਖ ਰਿਹਾ, ਖਾਲਸਾ ਪੰਥ ਦਾ ਜਿਹੜਾ ਸਰੋਪਾ, ਉਹ ਸਰੋਪਾਓ ਦੀ ਜਿਹਨੂੰ ਕਦਰ ਨਹੀਂ, ਜਿਹਨੂੰ ਇੰਨਾ ਨਹੀਂ ਪਤਾ ਵੀ ਇਹ ਸਿਰ ਤੋਂ ਪੈਰਾਂ ਤੱਕ ਕੱਜਣ ਵਾਲਾ ਗੁਰੂ ਸਾਹਿਬ ਦੀ ਦਾਤ ਆ, ਉਹਨੂੰ ਪੈਰਾਂ ਥੱਲੇ ਰੋਲਿਆ ਜਾ ਰਿਹਾ। ਐਸੇ ਆਗੂ ਨੂੰ ਲੁਧਿਆਣੇ ਦੇ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ, ਸਿੱਖ ਸੰਗਤ ਨੂੰ ਬਾਈਕਾਟ ਕਰਨਾ ਚਾਹੀਦਾ ਔਰ ਸਿੰਘ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ। ਇਹਦੇ ਖਿਲਾਫ ਕੋਈ ਨਾ ਕੋਈ ਸਿੰਘ ਸਾਹਿਬ ਕਾਰਵਾਈ ਕਰਨ। ਮੇਰੀ ਇਹ ਬੇਨਤੀ ਆ। ਰਾਜਾ ਵੜਿੰਗ ਨੇ ਸਰੋਪਾ ਸਾਹਿਬ ਦੀ ਬੇਅਦਬੀ ਕੀਤੀ।
ਲੱਗਦਾ ਇਹ ਪਿੰਡਾਂ ਵਿੱਚ ਪਿਆਰ ਮਿਲ ਰਿਹਾ, ਮੇਰਾ ਸ਼ਹਿਰਾਂ ਵਿੱਚ ਵੀ ਮਿਲ ਰਿਹਾ ਤੁਹਾਨੂੰ ਵੋਟ, ਕਿੱਦਾਂ ਲੱਗਦਾ ਹੈ?
ਦੇਖੋ, ਮੈਂ ਬੜਾ ਮਾਣ ਮਹਿਸੂਸ ਕਰਦਾ ਮੈਨੂੰ ਆਪਣੇ ਆਪ ਤੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਇੰਨੀ ਰਹਿਮਤ ਕਰ ਰਹੇ ਵੀ ਜਿੱਥੇ ਵੀ ਜਾਂਦੇ ਹਾਂ, ਜਿਸ ਮੁਹੱਲੇ 'ਚ, ਕਿਸੇ ਗਲੀ 'ਚ, ਕਿਸੇ ਇਲਾਕੇ 'ਚ, ਕਿਸੇ ਵਾਰਡ ਵਿੱਚ ਜਾਂਦੇ ਹਾਂ ਤੇ ਜਦੋਂ ਪਿੰਡਾਂ 'ਚ ਜਾਂਦੇ ਹਾਂ, ਹਰ ਥਾਂ ਤੋਂ ਮਾਣ ਤੇ ਸਤਿਕਾਰ ਮਿਲ ਰਿਹਾ। ਸਾਡੀਆਂ ਰਿਸ਼ਤੇਦਾਰੀਆਂ, ਸਾਡੇ ਸੱਜਣ, ਸਾਡੇ ਮਿੱਤਰ, ਸਾਡੇ ਲੀਡਰ, ਸਾਡੇ ਆਗੂ ਸਾਰੇ ਲੱਗੇ ਹੋਏ ਨੇ ਚੋਣ ਮੁਹਿੰਮ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਔਰ ਲੋਕਾਂ ਦਾ ਪਿਆਰ ਮਿਲ ਰਿਹਾ ਤੇ ਇਸ ਕਰਕੇ ਸਾਨੂੰ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਵੀ ਸਾਨੂੰ ਕੋਈ ਜਿੱਤ ਦੇ ਵਿੱਚ ਕੋਈ ਦੂਰੀ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਤੁਹਾਨੂੰ?
ਵੋਟਰ ਨੂੰ ਅਪੀਲ ਆ ਵੀ ਲੁਧਿਆਣਵੀ ਬਣੋ, ਲੁਧਿਆਣਾ ਸ਼ਹਿਰ ਆਪਣਾ ਵਾ, ਲੁਧਿਆਣਵੀ ਬਣ ਕੇ ਲੁਧਿਆਣੇ ਦੇ ਵਿੱਚ ਵੋਟ ਪਾਓ, ਲੁਧਿਆਣਾ ਦੇ ਜੰਮਪਲ ਨੂੰ ਵੋਟ ਪਾਓ ਬਸ।
ਵਰਕਰਾਂ ਵੱਲੋਂ ਸਰਦਾਰ ਰਣਜੀਤ ਸਿੰਘ ਢਿੱਲੋਂ ਲੋਕ ਸਭਾ ਕੈਂਡੀਡੇਟ ਦੇ ਹੱਕ 'ਚ ਭਰਵੀਂ ਮੀਟਿੰਗ ਇਕੱਠ ਕੀਤਾ ਗਿਆ ਔਰ ਉਹਦੇ 'ਚ ਇਲਾਕਾ ਨਿਵਾਸੀਆਂ ਨੂੰ ਇਕੱਠੇ ਕਰਕੇ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਬਕਾ ਕੈਬਨਿਟ ਮਿਨਿਸਟਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਗਿਣਾਈਆਂ, ਉਹਨਾਂ ਵੱਲੋਂ ਕੀਤੇ ਕੰਮ ਗਿਣਾਏ ਆ ਔਰ ਉਹਨਾਂ ਦੇ ਆਧਾਰ ਤੇ ਇਲਾਕਾ ਨਿਵਾਸੀਆਂ ਤੋਂ ਵੋਟ ਪਾਉਣ ਦੀ ਅਪੀਲ ਕੀਤੀ ਹੈ ਰਣਜੀਤ ਸਿੰਘ ਢਿੱਲੋਂ ਜੀ ਦੇ ਹੱਕ 'ਚ।
ਲੱਗਦਾ ਸਰ, ਤੁਹਾਡੇ ਡੈਡੀ ਚੱਲਦੇ ਸੀ ਅਕਾਲੀ ਦਲ ਨਾਲ ਬਹੁਤ ਪੁਰਾਣੇ, ਤੁਸੀਂ ਚੱਲ ਰਹੇ ਹੋ, ਕਿੱਦਾਂ ਦਾ ਮਾਹੌਲ ਦੇਖੋ? ਕਿਉਂਕਿ ਤੁਹਾਡੇ ਪਾਪਾ ਨੂੰ ਬਹੁਤ ਪਿਆਰ ਕਰਦੇ ਸੀ ਤੇ ਹੁਣ ਵੀ ਯਾਦ ਕੀਤਾ ਜਾ ਰਿਹਾ ਉਹਨਾਂ ਨੂੰ ਵੀ, ਤੁਸੀਂ ਵੀ ਉਹਨਾਂ ਦੇ ਕਦਮ ਤੇ ਚੱਲ ਰਹੇ ਹੋ।
ਉਹਨਾਂ ਦਾ ਜਿਹੜਾ ਪਿਆਰ ਹੈ ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਉਹਨਾਂ ਦੇ ਫੋਨ ਬੁੱਕ ਦੇ ਵਿੱਚੋਂ ਜਦੋਂ ਮੈਂ ਫੋਨ ਕਰਦਾ ਤਾਂ ਲੋਕ ਆਪਣੇ ਆਪ ਹੀ ਇਕੱਠੇ ਹੋ ਕੇ ਹਮਲਾ ਮਾਰਦੇ ਆ ਔਰ ਅਸੀਂ ਸਾਰੇ ਫਿਰ ਉਹਨਾਂ ਨੂੰ ਯਾਦ ਵੀ ਕਰਦੇ ਆ, ਉਹਨਾਂ ਦੇ ਕੀਤੇ ਕੰਮਾਂ ਨੂੰ ਵੀ ਯਾਦ ਕਰਦੇ ਆ। ਜੋ ਸਨੇਹ ਪਿਆਰ, ਜੋ ਦੋਸਤਾਨਾ ਰਿਲੇਸ਼ਨ ਉਹਨਾਂ ਨਾਲ ਸਾਰਿਆਂ ਸੀਗੇ, ਉਹ ਸਾਰੀਆਂ ਗੱਲਾਂ ਨੂੰ ਯਾਦ ਕਰਕੇ ਇਕੱਠੇ ਹੋ ਕੇ ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਤੇ ਪਾਰਟੀ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਨੂੰ ਵੀ ਯਾਦ ਕੀਤਾ ਜਾਂਦਾ।
ਕੀ ਲੋਕਾਂ ਨੂੰ ਕੀ ਅਪੀਲ ਕਰੋ ਵੋਟਾਂ ਪਾਉਣ ਤੇ ਅਕਾਲੀ ਦਲ ਨੂੰ ਤੁਹਾਡੇ ਤੋਂ?
ਮੈਂ ਸਮੂਹ ਹਲਕਾ ਨਿਵਾਸੀਆਂ ਨੂੰ, ਹਲਕਾ ਵੈਸਟ ਦੇ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜਿਵੇਂ ਰਣਜੀਤ ਸਿੰਘ ਢਿੱਲੋਂ ਸਾਹਿਬ ਨੇ ਕਿਹਾ ਕਿ ਲੁਧਿਆਣਵੀ ਨੂੰ ਜਿਤਾਓ, ਉਸ ਉਮੀਦਵਾਰ ਨੂੰ ਜਿਤਾਓ ਜੋ ਲੁਧਿਆਣੇ ਦਾ ਹੋਵੇ, ਕਿਉਂਕਿ ਬਾਕੀ ਦੇ ਜਿਹੜੇ ਉਮੀਦਵਾਰ ਨੇ, ਆਪ ਨੇ ਦੇਖਿਆ ਵੀ ਬਿੱਟੂ ਵੀ ਹੁਣੇ ਪਾਰਟੀ ਬਦਲੀ ਆ ਔਰ ਉਹ ਲੁਧਿਆਣੇ ਤੋਂ ਪਹਿਲਾਂ ਅਨੰਦਪੁਰ ਸਾਹਿਬ ਤੋਂ ਸੀਗੇ ਔਰ ਉਹਦਾ ਕੁਝ ਨਹੀਂ ਪਤਾ ਵੀ ਇਸ ਤੋਂ ਬਾਅਦ ਉਹਨੂੰ ਕਿੱਥੇ ਚਲੇ ਜਾਣ। ਔਰ ਰਾਜਾ ਵੜਿੰਗ ਸਾਹਿਬ ਤਾਂ ਵੈਸੇ ਨਾ ਲੁਧਿਆਣੇ 'ਚ ਉਹਨਾਂ ਦਾ ਘਰ ਹੈ, ਨਾ ਉਹਨਾਂ ਦਾ ਦਫ਼ਤਰ ਹੈ, ਨਾ ਉਹਨਾਂ ਨੂੰ ਲੁਧਿਆਣੇ ਦੇ ਗਲੀ ਮੁਹੱਲਿਆਂ ਦਾ ਪਤਾ ਹੈ। ਸਰਦਾਰ ਰਣਜੀਤ ਸਿੰਘ ਢਿੱਲੋਂ ਇੱਕੋ ਇੱਕ ਉਮੀਦਵਾਰ ਨੇ ਜੋ ਲੁਧਿਆਣਵੀ ਨੇ, ਆਪਣੇ ਵਿੱਚ ਵਿਚਰੇ ਹੋਏ ਨੇ। ਉਹਨਾਂ ਨੇ ਇੱਥੋਂ ਕੌਂਸਲਰ ਦੀ ਇਲੈਕਸ਼ਨ ਲੜੀ ਹੈ, ਐਮਐਲਏ ਦੀ ਚੋਣ ਲੜੀ ਹੈ। ਉਹਨਾਂ ਨੂੰ ਇੱਕ ਇੱਕ ਗਲੀ, ਇੱਕ ਇੱਕ ਮੁਹੱਲੇ, ਇੱਕ ਇੱਕ ਏਰੀਏ ਦਾ ਖੁਦ ਪਤਾ। ਉਹਨਾਂ ਨੂੰ ਪਤਾ ਵੀ ਕਿੱਥੇ ਵਿਕਾਸ ਦੀ ਲੋੜ ਹੈ, ਕਿਹੜੀ ਜਗ੍ਹਾ ਦੇ ਉੱਤੇ ਕਿੰਨੇ ਪੈਸਿਆਂ ਦੀ ਲੋੜ ਹੈ, ਕਿਸ ਜਗ੍ਹਾ ਦੇ ਉੱਤੇ ਸਿਫਾਰਿਸ਼ ਦੀ ਲੋੜ ਹੈ, ਕਿਸ ਜਗ੍ਹਾ ਦੇ ਉੱਤੇ ਕੀ ਕੀ ਲੋੜ ਹੈ, ਉਹਨਾਂ ਨੂੰ ਸਭ ਪਤਾ ਹੈ। ਔਰ ਇਸ ਕਰਕੇ ਉਹ ਆਪਣੇ ਆਪਣੇ ਹਲਕੇ ਦੇ ਔਰ ਆਪਣੇ ਉਮੀਦਵਾਰ ਨੇ, ਤਾਂ ਉਹਨਾਂ ਨੂੰ ਵੋਟ ਪਾਉਣ ਲਈ ਅਪੀਲ ਕਰਦੇ ਹਾਂ।
ਸਿਮਰਪ੍ਰੀਤ ਸਿੰਘ ਹੋਰਾ।
ਕੀ ਕਹਿਣਾ ਚਾਹੋਗੇ, ਅੱਜ ਢਿੱਲੋਂ ਸਾਹਿਬ ਆਏ ਸੀ ਮੀਟਿੰਗ ਦੇ ਵਿੱਚ?
ਅੱਜ ਸ਼੍ਰੋਮਣੀ ਅਕਾਲੀ ਦਲ ਐਮਪੀ ਕੈਂਡੀਡੇਟ ਲੋਕ ਸਭਾ ਦੇ ਰਣਜੀਤ ਸਿੰਘ ਢਿੱਲੋਂ ਜੀ BRS ਨਗਰ 424 ਆਏ, ਆਪਣੇ ਰੈਜ਼ੀਡੈਂਸ ਆਏ ਸੀ ਜੀ, ਤੇ ਉਹਨਾਂ ਦੇ ਮੀਟਿੰਗ 'ਚ ਕਾਫੀ ਵਧੀਆ ਇਕੱਠ ਰਿਹਾ। ਘੱਟ ਤੋਂ ਘੱਟ 200 250 ਬੰਦੇ ਤੋਂ ਉੱਪਰ ਉਹਨਾਂ ਦੀ ਮੀਟਿੰਗ 'ਚ ਸੀਗੇ ਤੇ ਉਹਨਾਂ ਦੇ ਵਿਚਾਰ ਅਸੀਂ ਸੁਣੇ। ਸਰਦਾਰ ਮਹੇਸ਼ਿੰਦਰ ਗਰੇਵਾਲ ਜੀ ਸੀਗੇ ਤੇ ਉਹਨਾਂ ਨੇ ਵੀ ਆਪਣੇ ਜੋ ਨੇ ਵਿਚਾਰ ਲੋਕਾਂ ਦੇ ਅੱਗੇ ਰੱਖੇ। ਧੰਨਵਾਦ।
ਕਿੱਦਾਂ ਲੱਗ ਰਿਹਾ ਮਾਹੌਲ ਵੋਟਾਂ ਦਾ ਲੈ ਕੇ ਗੱਲ ਕਰੀਏ?
ਵੋਟਾਂ ਦਾ ਮਾਹੌਲ ਜੀ ਦੇਖੋ, ਯੂਥ ਨੂੰ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਲੁਧਿਆਣੇ ਦੀ ਲੋਕਲ ਪਾਰਟੀ ਨੂੰ ਵੋਟਾਂ ਪਾਓ, ਨਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਓ ਕਿ ਜਿਨ੍ਹਾਂ ਦਾ ਬੈਕਗਰਾਉਂਡ ਹੀ ਲੁਧਿਆਣੇ ਤੋਂ ਨਾ ਬਿਲੋਂਗ ਕਰਦਾ ਹੋਵੇ, ਜਿਨ੍ਹਾਂ ਦੇ ਰੂਟ ਹੀ ਲੁਧਿਆਣੇ ਤੋਂ ਨਹੀਂ ਹੈ ਜੀ, ਉਹਨਾਂ ਨੇ ਕੀ ਲੁਧਿਆਣੇ ਦੇ ਡਿਵਲਪਮੈਂਟ ਲਈ ਅੱਗੇ ਸੋਚਣਾ ਜੀ।